ਮਰਦਾਵਾ ਮਰਦਾਵਾ ਸਾਡ ਦੇ ਜੱਥੇਬੰਦੀ ਦਾ ਨਮੋਸਤ। ਸੁਖਜਿੰਦਰ ਸਿੰਘ ਮਾਹੂ ਕਿਸਾਨ ਸੰਘਰਸ਼ ਕਮੇਟੀ ਤੋਂ ਮਾਝਾ ਜੋਨ ਪ੍ਰਧਾਨ। ਪ੍ਰਧਾਨ ਜੀ ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ ਨੀਤੀ ਨਹੀਂ ਲੱਗ ਰਹੀ ਹੈ ਪੰਜਾਬ ਲਈ। ਇਹ ਡਬਲ ਚ ਡਬਲ ਯੂਟੀਓ ਦੇ ਦਬਾਅ ਹੇਠ ਭਾਰਤ ਸਰਕਾਰ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਧੱਕਾ ਕਰ ਰਹੀ ਆ। ਇਹ ਡਬਲ ਯੂਟੀਓ ਦਾ ਮੈਂਬਰ ਆ ਭਾਰਤ। ਔਰ ਉਹਦੇ ਕਾਰਨ ਹੀ ਸਾਡੀ ਐਮਐਸਪੀ ਲਾਗੂ ਨਹੀਂ ਹੋ ਰਹੀ ਉਹਦੇ ਕਾਰਨ ਹੀ ਸਾਡੇ ਉੱਪਰ ਪਹਿਲਾਂ ਕਾਨੂੰਨ ਥੋਪੇ ਗਿਆ ਸੀ ਉਹਦੇ ਕਾਰਨ ਹੀ ਕਿਸਾਨਾਂ ਦੇ ਨਾਲ ਇਹ ਧੱਕਾ ਕਰ ਰਹੇ ਆ ਪਰ ਭਾਰਤ ਨੂੰ ਇਹ ਗੱਲ ਸਮਝ ਨਹੀਂ ਪਾਉਗੀ ਇਹ ਡੈਮੋਕਰੈਟਿਕ ਦੇਸ਼ ਆ ਪੰਜਾਬੀਆਂ ਨੇ ਪਹਿਲਾਂ ਵੀ ਆਜ਼ਾਦੀ ਦਿਵਾਈ ਸੀ ਅੰਗਰੇਜ਼ਾਂ ਤੋਂ ਵੀ ਦਿਵਾਈ ਸੀ ਅਬਦਾਲੀ ਤੋਂ ਵੀ ਦਿਵਾਈ ਸੀ ਮੁਗਲਾਂ ਤੋਂ ਵੀ ਦਿਵਾਈ ਸੀ ਭਾਰਤ ਨੂੰ ਆਜ਼ਾਦੀ ਤੇ ਹੁਣ ਇਹ ਜਿਹੜੇ ਕਾਲੇ ਅੰਗਰੇਜ਼ ਇੱਕ ਰੂਪ ਦੇ ਵਿੱਚ ਗਰੇਜ ਤੇ ਚਲੇ ਗਏ ਉਹਨਾਂ ਦਾ ਜਿਹੜਾ ਰਾਜ ਦਾ ਸਿਸਟਮ ਇੱਥੇ ਛੱਡ ਗਏ ਉਹ ਰੂਪ ਦੇ ਵਿੱਚ ਇਹਨਾਂ ਨੂੰ ਛੱਡ ਗਏ ਇੱਥੇ ਕਾਲੇ ਗਰੇਜਾਂ ਨੂੰ ਇਹਨਾਂ ਤੋਂ ਵੀ ਆਜ਼ਾਦੀ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਦਵਾਉਣਗੇ ਔਰ ਜਿਹੜਾ ਸਰਕਾਰ ਦੀਆਂ ਨੀਤੀਆਂ ਐ ਕਾਰਪੋਰੇਟ ਘਰਾਣਿਆਂ ਦਾ ਲੋਨ ਤੜਾ ਤੜਾ ਮਾਫ ਹੋ ਰਿਆ ਏ ਨੀਰੇ ਮੋਦੀ ਇੱਥੋਂ ਚਲਾ ਗਿਆ ਮਾਲੀਆ بڑے ਪੈਸੇ ਸਾਡੇ ਲੈ ਗਿਆ ਉਹ ਤੁਹਾਡਾ ਤੇ ਸਾਡਾ ਪੈਸਾ ਏ ਸਰਕਾਰਾਂ ਦਾ ਪੈਸਾ ਨਹੀਂ ਉਹ ਰਾਈਟ ਆਫ ਇੱਕਦਮ ਕਰ ਦਿੰਦੇ ਆ ਤੇ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ 3 ਲੱਖ ਦਾ ਕਰਜ਼ਾ ਵੇ 4 ਲੱਖ ਦਾ ਕਰਜ਼ਾ ਵੇ ਉਹਨੂੰ ਐਨਾ ਬੈਂਕ ਕਾਰਪੋਰੇਟ ਪਰੇਸ਼ਾਨ ਕਰਦੇ ਆ ਕਿ ਉਹਨਾਂ ਨੂੰ ਆਤਮ ਹੱਤਿਆ ਕਰਨੀ ਪੈਂਦੀ ਆ ਇਸ ਦੇ ਸਬੰਧ ਦੇ ਵਿੱਚ ਅਸੀਂ ਇਕੱਠੇ ਹੋ ਰਹੇ ਆ ਲੋਕਾਂ ਨੂੰ ਘਰ ਡੋਰ ਟੂ ਡੋਰ ਜਾ ਕੇ ਜਾਗਰੂ ਕਰ ਰਹੇ ਆ ਵੱਡਾ ਸੰਗਠਨ ਸਾਡਾ ਬਣ ਰਿਹਾ ਸਮੁੱਚੇ ਭਾਰਤ ਦਾ ਤੇ ਅਸੀਂ ਇਹਨਾਂ ਸਰਕਾਰਾਂ ਨੂੰ ਜੜੋਂ ਉਖਾੜ ਕੇ ਦਮ ਲਾਵਾਂਗੇ 2024 ਦੀ ਚੋਣ ਆਉਣ ਵਾਲੀ ਆ ਜਿਵੇਂ ਭਾਰਤ ਸਰਕਾਰ ਨੇ ਖੱਟੜ ਸਰਕਾਰ ਨੇ ਸਾਡੇ ਬਾਡਰ ਲਾਏ ਨਾ ਸ਼ੰਭੂ ਮੋਰਚੇ ਦੇ ਉੱਪਰ ਉਵੇਂ ਪਿੰਡਾਂ ਦੇ ਵਿੱਚ ਬਾਰਡਰ ਲੱਗਣਗੇ ਬੀਜੇਪੀ ਦੇ ਲੀਡਰਾਂ ਨੂੰ ਪਿੰਡਾਂ ਵਿੱਚ ਵੜ ਨਹੀਂ ਦਿੱਤਾ ਜਾਊਗਾ ਬਾਈਕਾਟ ਕੀਤਾ ਜਾਵੇਗਾ ਪਿੰਡਾਂ ਵਿੱਚ ਬਿਲਕੁਲ ਬਾਈਕਾਟ ਕੀਤਾ ਜਾਊਗਾ ਕਿ ਮੀਟਿੰਗ ਵੀ ਕਰਨ ਨਹੀਂ ਦਿੱਤੀ ਜਾਊਗੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਕੋਈ ਪ੍ਰੋਗਰਾਮ ਵੱਡਾ ਲਿਖਿਆ ਜਾਣਾ ਹੈ ਕਿ ਬਿਲਕੁਲ ਸੰਯੁਕਤ ਕਿਸਾਨ ਮੋਰਚੇ ਦੀ ਜੋ ਵੀ ਕਾਲ ਹੋਊਗੀ ਉਹਨੂੰ ਇਨ ਬੂਨ ਇੱਥੇ ਲਾਗੂ ਕੀਤਾ ਜਾਊਗਾ ਵੱਡਾ ਪ੍ਰੋਗਰਾਮ ਲਿਖਿਆ ਜਾਊਗਾ ਬੀਜੇਪੀ ਨੂੰ ਸ਼ਿਕਸ਼ਤ ਦੇ ਕੇ ਹੀ ਰਵਾਂਗੇ ਕਿਉਂਕਿ ਬੀਜੇਪੀ ਕਿਸਾਨ ਤੇ ਮਜ਼ਦੂਰ ਵਿਰੋਧੀ ਹੈ ਪਰ ਲੱਗਦਾ ਕਿ ਜਿੱਥੇ ਕਿਸਾਨ ਕਈ ਲੋਕ ਸੋਚਦੇ ਨੇ ਕਿ ਕਿਸਾਨਾਂ ਦੀ ਲੜਾਈ ਹੈਗੀ ਆ ਉਹ ਲੋਕਾਂ ਕੋਲ ਕੋਈ ਪੀ ਅਸੀਂ ਪੰਜਾਬ ਦੇ ਲੋਕਾਂ ਨੂੰ ਤੇ ਭਾਰਤ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਕਿਸਾਨਾਂ ਦੀ ਲੜਾਈ ਨਹੀਂ ਆ ਇਹ ਆਮ ਵਰਗ ਦੀ ਲੜਾਈ ਆ ਅੱਜ ਜੇ ਅਸੀਂ 20 ਰੁਪਏ ਕਿਲੋ ਕਣਕ ਵੇਚ ਰਹੇ ਆ ਤੇ 30-35 ਰੁਪਏ ਕਿਲੋ ਆਟਾ ਅੱਜ ਵੀ ਮਹਿੰਗਾਈ ਦੇ ਦੌਰ ਚ ਵੀ 30-35 ਰੁਪਏ ਕਿਲੋ ਆਟਾ ਆਮ ਵਰਗ ਨੂੰ ਮਿਲ ਰਿਹਾ ਆ ਆਟਾ ਤੇ ਹਰ ਬੰਦਾ ਖਾਂਦਾ ਏ ਜੇ ਕਿਸਾਨੀ ਖਤਮ ਹੋ ਗਈ ਤੇ ਆਟਾ 200 ਰੁਪਏ ਕਿਲੋ ਮਰਨਾ ਏ ਕਿਉਂਕਿ ਨਾ ਸਟੋਰਾਂ ਦੇ ਵਿੱਚ ਸਟੋਰ ਕਰ ਲੈਣਾ ਜਿਵੇਂ ਵੇਖੋ ਜਿਹੜੀ ਚੀਜ਼ ਤੇ ਐਮਐਸਪੀ ਨਹੀਂ ਆ ਆਲੂ ਕਿਸਾਨ 2 ਰੁਪਏ 3 ਰੁਪਏ ਕਿਲੋ ਵੇਚਦਾ ਪਰ ਜਿਹੜਾ ਐਂਡ ਯੂਜ਼ਰ ਆ ਜਿਹੜਾ ਖਪਤਕਾਰ ਆ ਜਿਹੜਾ ਆਮ ਆਮ ਆ ਰਸੋਈ ਦਾ ਜਿਹੜ ਕੋ ਜਾਣਦਾ ਹੈ ਆਲੂ ਉਹਨੂੰ 20 25 ਰੁਪਏ ਤੋਂ ਥੱਲੇ ਨਹੀਂ ਮਿਲ ਰਿਆ ਇਹ ਬਾਕੀ ਕਮਾਈ ਸਾਰੀ ਕਾਰਪੋਰੇਟ ਘਰਾਣਿਆਂ ਦੀ ਆ ਉਹ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਇਹ ਲੜਾਈ ਜਿਹੜੀ ਕਿਸਾਨਾਂ ਦੀ ਨਹੀਂ ਆ ਸਰਕਾਰ ਨੂੰ ਸਰਕਾਰ ਕਿਸਾਨਾਂ ਦੀ ਲੜਾਈ ਬਣਾ ਰਹੀ ਆ ਇਹ ਲੜਾਈ ਆਮ ਵਰਗ ਦੀ ਸਮੁੱਚੇ ਸਮਾਜ ਦੀ ਲੜਾਈ ਆ ਸਮੁੱਚੇ ਸਮਾਜ ਨੂੰ ਬੇਨਤੀ ਆ ਤੁਹਾਡੇ ਮਾਧਿਅਮ ਦਰਾਈ ਤੇ ਸਾਡਾ ਸਾਥ ਦੇਣ ਜੀ ਆਪਣਾ ਨਾਮ ਤੇ ਜਥੇਬੰਦੀ ਦਾ ਨਾਮ ਮੈਂ ਜੀ ਗੁਰਦੇਵ ਸਿੰਘ ਵਰਪਾਲ ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਮੀਤ ਪ੍ਰਧਾਨ ਕੀ ਪ੍ਰੋਗਰਾਮ ਲਿਖਿਆ ਗਿਆ ਤੇ ਕਿੱਥੇ ਲਿਖਿਆ ਗਿਆ ਵੇਖੋ ਜੀ ਅੱਜ ਅਸੀਂ ਜਿਹੜਾ ਸੀਗਾ ਐਮ ਐਸ ਬੀ ਗਰੰਟੀ ਕਾਨੂੰਨ ਲੈਣ ਦਾ ਕਰਕੇ ਜਿਹੜਾ ਰੋਸ ਪ੍ਰਦਰਸ਼ਨ ਲਗਾਤਾਰ ਕਰ ਰਹੇ ਹਾਂ ਤੇ ਅੱਜ ਅਸੀਂ ਜੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਵਾ ਲਿਖਿਆ ਗਿਆ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਸਾਰੇ ਭਾਰਤ ਦੇ ਵਿੱਚ ਜਿਹੜਾ ਵਾ ਅੱਜ ਅਸੀਂ ਟਰੈਕਟਰ ਜਿਹੜੇ ਆ ਉਹਨਾਂ ਨੂੰ ਸੜਕਾਂ ਦੇ ਉੱਤੇ ਲਿਆਂਕ ਕੇ ਦਿੱਲੀ ਵੱਲ ਨੂੰ ਮੂੰਹ ਕਰਕੇ ਖਿਲਾਰਾਂਗੇ ਤੇ ਅੱਜ ਅਸੀਂ ਜਿਹੜਾ ਵਾ ਗੋਲਡਨ ਗੇਟ ਅੰਮ੍ਰਿਤਸਰ ਤੇ ਖਲੋਤੇ ਹੋਏ ਆ ਤੇ ਇੱਥੇ ਅੱਜ ਅਸੀਂ ਜਿਹੜਾ ਵਾ ਹਜ਼ਾਰਾਂ ਜਿਹੜਾ ਟਰੈਕਟਰ ਆ ਉਹ ਲੈ ਕੇ ਜਿਹੜੇ ਆ ਸੜਕਾਂ ਦੇ ਉੱਤੇ ਖਲੋਵਾਂਗੇ ਦਿੱਲੀ ਵੱਲ ਨੂੰ ਮੂੰਹ ਕਰਕੇ ਕਿਉਂਕਿ ਸਾਡੀ ਜਿਹੜੀ ਐਮਐਸਬੀ ਗਰੰਟੀ ਕਾਨੂੰਨ ਆ ਉਹ ਸਰਕਾਰ ਦੇ ਨਹੀਂ ਰਹੀ ਕਰਜ਼ਾ ਜਿਹੜਾ ਕਿਸਾਨਾਂ ਮਜ਼ਦੂਰਾ ਸਰ ਚੜਿਆ ਉਹਨੂੰ ਖਤਮ ਨਹੀਂ ਕਰ ਰਹੀ ਦੂਜਾ ਸਾਡਾ ਬਿਜਲੀ ਐਕਟ ਨੂੰ ਖਤਮ ਨਹੀਂ ਕਰ ਰਹੀ ਉਸ ਤੋਂ ਪ੍ਰੋਡਕਸ਼ਨ ਦਾ ਬੋਰਡ ਆ ਉਹਨੂੰ ਵਾਪਸ ਨਹੀਂ ਲੈ ਰਹੀ ਇਸ ਕਰਕੇ ਇਹ ਜਿਹੜੀਆਂ 2020 ਦੇ ਵਿੱਚ ਮੰਗਾਂ ਜਿਹੜੀਆਂ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਮੰਨੀਆਂ ਹੋਈਆਂ ਸੀਗੀਆਂ ਉਹ ਉਹਨਾਂ ਨੂੰ ਪੂਰਿਆ ਕਰਨ ਵਾਸਤੇ ਜਿਹੜਾ ਵਾ ਇਹਨਾਂ ਨੇ ਕੋਰਾ ਇਨਕਾਰ ਕਰ ਦਿੱਤੀ ਸਾਨੂੰ ਤੇ ਸਾਡੇ ਜਿਹੜੇ ਕਿਸਾਨ ਨੇ ਉਹ ਦਿੱਲੀ ਨੂੰ ਜਾਣ ਵਾਸਤੇ ਜਿਹੜੇ ਆ ਉਥੇ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ ਸਾਡਾ ਸ਼ੁਭਦੀਪ ਸਿੰਘ ਜਿਹੜਾ ਉਹ ਵੀ ਮਾਰਿਆ ਗਿਆ ਉਦੇ ਵਿਰੋਧ ਦੇ ਵਿੱਚ ਜਿਹੜਾ ਵਾ ਅੱਜ ਅਸੀਂ ਜਿਹੜਾ ਵਾ ਦਿੱਲੀ ਵੱਲ ਨੂੰ ਮੂੰਹ ਕਰਕੇ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਹਜ਼ਾਰਾਂ ਟਰੈਕਟਰ ਜਿਹੜੇ ਆ ਉਹ ਛੜਕਾਂ ਦੇ ਉੱਤੇ ਲੱਖਾਂ ਟਰੈਕਟਰ ਸਾਰੇ ਭਾਰਤ ਦੇ ਵਿੱਚ ਛੜਕਾਂ ਦੇ ਉੱਤੇ ਆਉਣਗੇ ਤੇ ਲੇਕਿਨ ਸਾਨੂੰ ਜੇ ਲੋੜ ਪਈ ਦਿੱਲੀ ਜਾਣ ਦੀ ਤੇ ਅਸੀਂ ਜਿਹੜਾ 14 ਮਾਰਚ ਦਾ ਵਾ ਉਹ ਅਸੀਂ ਮਾਂ ਪੰਚਾਇਤ ਜਿਹੜੀ ਆ ਪਹਿਲਾਂ ਦਿੱਲੀ ਦੇ ਵਿੱਚ ਕਰ ਰਹੇ ਆ ਉਸ ਤੋਂ ਬਾਅਦ ਵਿੱਚ ਜੇ ਸਾਨੂੰ ਜਾਣਾ ਪਿਆ ਤੇ ਅਸੀਂ ਦਿੱਲੀ ਨੂੰ ਕੂਚ ਵੀ ਕਰਾਂਗੇ ਦਾ ਤਾਂ ਕੇਂਦਰ ਸਰਕਾਰ ਦੇ ਉੱਪਰ ਇਹ ਅਸਰ ਹੋਵੇਗਾ ਜੀ ਬਿਲਕੁਲ ਜੀ ਬਿਲਕੁਲ ਜਦੋਂ ਕੇਂਦਰ ਸਰਕਾਰ ਤੇ ਹੀ ਸਾਰਾ ਅਸਰ ਹੋਣਾ ਜੀ ਇਸ ਗੱਲ ਦਾ ਜੇ ਮੰਨ ਲਓ ਆ ਅੱਜ ਕਿਸਾਨ ਤੇ ਮਜ਼ਦੂਰ ਜਿਹੜੇ ਉਹ ਸੜਕਾਂ ਤੇ ਆ ਸਕਦੇ ਆ ਤੇ ਕੱਲ ਨੂੰ ਉਹ ਇਹਨਾਂ ਨੂੰ ਇਹਨਾਂ ਦੇ ਵਿੱਚ ਵੜਨ ਤੋਂ ਵੀ ਕਿਉਂਕਿ 24 ਦੇ ਵਿੱਚ ਆ ਜੂਨ ਦੇ ਵਿੱਚ ਜਿਹੜੀਆਂ ਆ ਰਹੀਆਂ ਇਹਨਾਂ ਦੀਆਂ ਲੱਛਣਾਂ ਉਹਨਾਂ ਦੇ ਵਿੱਚ ਇਹਨਾਂ ਨੂੰ ਦੱਸ ਦੇਵਾਂਗੇ ਪੱਬਾਂ ਪਾਰ ਹੋ ਕੇ ਕਿਸਾਨ ਤੇ ਮਜ਼ਦੂਰ ਜਿਹੜੇ ਆ ਇਸ ਮੋਦੀ ਸਰਕਾਰ ਨੂੰ ਜਿਹੜਾ ਮੂੰਹ ਤੋੜਵਾ ਜਵਾਬ ਜਿਹੜਾ ਉਹ ਦੇਣਗੇ